ਭਾਈ, ਆਹ ਗੱਡੀ ਨੇ ਬੜੀਆਂ ਬ੍ਰੇਕਾਂ ਮਾਰੀਆਂ। ਵੇਖੋ ਤਸਵੀਰਾਂ ਤੁਸੀਂ, ਬ੍ਰੇਕਾਂ ਦੇ ਨਿਸ਼ਾਨ ਵੇਖੋ। ਬ੍ਰੇਕਾਂ ਤਾਂ ਬਹੁਤ ਮਾਰੀਆਂ, ਲੇਕਿਨ ਬਜ਼ੁਰਗ ਜੋੜਾ ਜਿਹੜਾ ਨਹੀਂ ਬਚ ਸਕਿਆ। ਦੋਨੋਂ ਬਜ਼ੁਰਗ ਜੋੜੇ ਦੀ ਦੱਸਦੇ ਆ ਕਿ ਇੱਥੇ ਜਾਨ ਚਲੀ ਗਈ ਆ। ਸਕੂਟਰੀ ਉੱਤੋਂ ਆ ਕੇ ਹਾਈਵੇ ਤੇ ਟਰਨ ਕਰ ਰਹੇ ਸੀ, ਜਿਸ ਕਰਕੇ ਦੱਸ ਦਈਏ ਕਿ ਆਹ ਤਸਵੀਰਾਂ ਇਸ ਵੇਲੇ ਹਾਈਵੇ ਦੀਆਂ ਔਰ ਤੁਹਾਨੂੰ ਉਹ ਵੀ ਤਸਵੀਰਾਂ ਵਿਖਾਉਂਦੇ ਆ ਜਿੱਥੇ ਬਜ਼ੁਰਗ ਜੋੜੇ ਦੀਆਂ ਡੈੱਡ ਬਾਡੀਆਂ ਪਈਆਂ ਨੇ। ਇਸ ਵੇਲੇ ਪੂਰੀ ਤਰ੍ਹਾਂ ਡੈਮੇਜ ਹੋ ਗਏ ਸਰੀਰ ਔਰ ਸਕੂਟਰੀ ਵੀ ਰੋਡ ਦੇ ਉੱਤੇ ਪਈ ਆ। ਆਹ ਬਜ਼ੁਰਗ ਇੱਥੇ ਪਿਆ ਔਰ ਇੱਕ ਮਾਤਾ ਬਜ਼ੁਰਗ ਅਵਸਥਾ ਵਿੱਚ ਆ ਉੱਥੇ ਸਾਹਮਣੇ ਦੂਸਰੀ ਸਾਈਡ ਤੇ, ਉਹ ਵੀ ਤਸਵੀਰਾਂ ਵਿਖਾਉਂਦੇ ਆ। ਔਰ ਇਹ ਹਾਦਸਾ ਜਿਹੜਾ ਦੀਨਾਨਗਰ ਬਾਈਪਾਸ ਦੇ ਉੱਤੇ, ਦੀਨਾਨਗਰ ਰਾਵੀ ਪੈਲਸ ਦੇ ਬਿਲਕੁਲ ਸਾਹਮਣੇ ਆ ਸਕੂਟਰੀ ਪਈ, ਵੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਬਹੁਤ ਵੱਡਾ ਹਾਦਸਾ ਵਾਪਰ ਗਿਆ ਔਰ ਦਿਨ ਦਾ ਵੇਲਾ ਸੀ ਔਰ ਪਰਿਵਾਰ ਤੇ ਕੀ ਬੀਤੀ ਹੋਏਗੀ, ਜਿਨ੍ਹਾਂ ਦੇ ਪਰਿਵਾਰ ਦੇ ਦੋ ਬਜ਼ੁਰਗ ਮੈਂਬਰ, ਦੋ ਗੁਣਾਂ ਦੀਆਂ ਗੁਠਲੀਆਂ ਚਲੀਆਂ ਗਈਆਂ। ਔਰ ਇਸ ਵੇਲੇ ਦੱਸ ਦਈਏ ਕਿ ਆਹ ਇਹਨਾਂ ਦੀਆਂ ਡੈੱਡ ਬੋਡੀਆਂ ਪਈਆਂ ਨੇ ਔਰ ਇਸ ਵੇਲੇ ਪੁਲਿਸ ਵੀ ਇੱਥੇ ਪਹੁੰਚਣ ਵਾਲੀ, ਅਜੇ ਤੱਕ ਤਾਂ ਪਹੁੰਚੀ ਨਹੀਂ ਔਰ ਪੁਲਿਸ ਪਹੁੰਚ ਜਾਂਦੀ ਆ ਤਾਂ ਫਿਰ ਤੁਹਾਨੂੰ ਅਗਲਾ ਪੱਖ ਵੀ ਵਿਖਾਵਾਂਗੇ। ਔਰ ਦੱਸ ਦਈਏ ਕਿ ਇਹ ਜੋ ਪਰਿਵਾਰ ਹੈ, ਇਹ ਕਿਤੇ ਲੋਕਲ ਦੀਨਾਨਗਰ ਦੇ ਕੋਲ ਹੀ ਰਹਿਣ ਵਾਲਾ ਹੈ ਔਰ ਦੀਨਾਨਗਰ ਦੇ ਕੋਲ ਗਾਦੜੀਆਂ ਮੁੱਖ, ਗਾਦੜੀਆਂ ਪਿੰਡ ਹੈ ਔਰ ਇਹ ਬਜ਼ੁਰਗ ਜੋੜੇ ਦੀ ਇੱਥੇ ਜਾਨ ਚਲੀ ਗਈ ਹੈ। ਔਰ ਇਹ ਸਕਾਰਪੀਓ ਗੱਡੀ ਹੈ ਔਰ ਨੰਬਰ ਜਿਹੜਾ ਇਹ ਬਾਹਰ ਦਾ ਹੈ ਔਰ ਪਤਾ ਨਹੀਂ ਇਹ ਕਿਹੜੇ ਜ਼ਿਲ੍ਹੇ ਦੀ ਗੱਡੀ ਹੈ। ਔਰ ਇਹ ਵੀਡੀਓ ਫਿਰ ਤੁਹਾਨੂੰ ਅਗਲਾ ਪੂਰਾ ਪੱਖ ਵਿਖਾਵਾਂਗੇ। ਫਿਲਹਾਲ ਤੁਸੀਂ ਇਹ ਖਬਰ ਜਿਹੜੀ ਹੈ ਪੂਰੀ ਵੇਖੋ। ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋ ਗਿਆ, ਇੱਕ ਹਾਦਸਾ ਵਾਪਰਿਆ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਹੈ ਮਾਤਾ ਪਈ ਹੋਈ ਆ ਔਰ ਲੱਗਦਾ ਹੈ ਕਿ ਜਿਵੇਂ ਡੈੱਡ ਹੋ ਗਏ ਨੇ ਔਰ ਸਕੂਟਰੀ ਪਰਲੀ ਤਰਫ ਪਈ ਆ ਤੇ ਇੱਕ ਬਜ਼ੁਰਗ ਪਰੇ ਵੀ ਪਿਆ ਔਰ ਪਤਾ ਨਹੀਂ ਕਾਰਨ ਕੀ ਵਾਪਰਿਆ। ਇੱਕ ਇਹ ਸਕਾਰਪੀਓ ਗੱਡੀ ਆ ਔਰ ਜਿਸ ਕਰਕੇ ਇਹ ਹਾਦਸਾ ਵਾਪਰਿਆ, ਅਜੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਲੇਕਿਨ ਦੱਸ ਦਈਏ ਤਸਵੀਰਾਂ ਕਿ ਜਿਵੇਂ ਵੇਖਣ ਨੂੰ ਲੱਗ ਰਿਹਾ ਕਿ ਇਹ ਡੈੱਡ ਹੋ ਗਏ ਨੇ ਔਰ ਐਕਸੀਡੈਂਟ ਹਾਦਸਾ ਜਿਹੜਾ ਉਹ ਵੱਡਾ ਹੋ ਗਿਆ। ਔਰ ਇਹ ਜਾਣਕਾਰੀ ਜਿਹੜੀ ਹੈ ਤੁਹਾਨੂੰ ਦੇ ਰਹੇ ਹਾਂ ਅਸੀਂ ਰਾਵੀ ਪੈਲਸ ਤੋਂ। ਰਾਵੀ ਪੈਲਸ ਤੋਂ ਇਹ ਜਾਣਕਾਰੀ ਜਿਹੜੀ ਹੈ ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਦੱਸ ਦਈਏ ਕਿ ਐਕਸੀਡੈਂਟ ਹੁਣ ਸਮਾਂ ਜਿਹੜਾ 4 ਵਜੇ ਦੇ ਕਰੀਬ ਹੋ ਗਿਆ ਔਰ ਇਸ ਵੇਲੇ ਇਹ ਐਕਸੀਡੈਂਟ ਜਿਹੜਾ ਵਾ ਰਾਵੀ ਪੈਲਸ ਦੇ ਕੋਲ, ਬਿਲਕੁਲ ਰਾਵੀ ਪੈਲਸ ਦੇ ਸਾਹਮਣੇ ਔਰ ਦੀਨਾਨਗਰ ਬਾਈਪਾਸ ਦੇ ਉੱਤੇ ਆ। ਔਰ ਇਹ ਹਾਦਸਾ ਕਿਵੇਂ ਵਾਪਰਿਆ ਅਜੇ ਕੋਈ ਪਤਾ ਨਹੀਂ ਚੱਲ ਸਕਿਆ। ਜਿਵੇਂ ਇੱਕ ਬਜ਼ੁਰਗ ਸਾਹਮਣੇ ਪਿਆ ਦਿਖਾਈ ਦੇ ਰਿਹਾ ਤੁਹਾਨੂੰ ਔਰ ਉਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਕਾਰਨ ਕੀ ਵਾਪਰਿਆ, ਕੋਈ ਕਿਸੇ ਨੂੰ ਥੋੜ੍ਹੀ ਬਹੁਤੀ ਜਾਣਕਾਰੀ ਹੋਏ।
ਇੱਕ ਬਜ਼ੁਰਗ ਹੈ, ਇੱਕ ਲੇਡੀ ਵੀ ਪਰਲੇ ਪਾਸੇ। ਸਕਾਰਪੀਓ ਨਾਲ। ਹੈਂ? ਆਹ ਸਕਾਰਪੀਓ ਨਾਲ ਗੱਡੀ।
ਇਹ ਕਿਹਨਾਂ ਦੀ ਹੈ?
ਇਹ ਬਾਹਰੋਂ ਹੀ ਕੋਈ ਤੇ ਦੌੜ ਗਿਆ ਮੁੰਡਾ।
ਅੱਛਾ, ਦੌੜ ਗਿਆ ਮੁੰਡਾ।
ਦੌੜ ਗਿਆ, ਦੌੜ ਗਿਆ।
ਤੇ ਇਹ ਕਿੱਦਾਂ ਵਾਪਰਿਆ? ਇਹ ਕਿੱਧਰੋਂ ਆਏ ਸੀ ਕੋਈ?
ਇੱਧਰੋਂ ਆਇਆ ਤੇ ਪਿੱਛੋਂ ਗੱਡੀ ਆਉਣ ਡਈ।
ਅੱਛਾ, ਗੱਡੀ ਉੱਧਰੋਂ ਆਉਣ ਡਈ ਆ, ਕੱਟ ਦੇ ਉੱਤੋਂ ਟਰਨ ਕੀਤਾ ਇਹਨਾਂ ਨੇ।
ਹਾਂਜੀ, ਹਾਂਜੀ।
ਔਰ ਦੱਸ ਦਈਏ ਕਿ ਹਾਈਵੇ ਦੇ ਉੱਤੇ ਜਿਹੜੇ ਟਰਨ ਬਣੇ ਆ ਨਾ, ਇਹਨਾਂ ਟਰਨਾਂ ਕਰਕੇ ਥੋੜ੍ਹਾ ਇਨਸੀਡੈਂਟ ਵਾਪਰਦੇ ਰਹਿੰਦੇ ਆ। ਕਈ ਐਕਸੀਡੈਂਟ ਪਹਿਲਾਂ ਵੀ ਹੋਏ ਆ ਕਿ ਕੋਈ ਇੱਥੇ ਇੰਡੀਕੇਸ਼ਨ ਨਹੀਂ ਹੈ ਕਿਸੇ ਤਰ੍ਹਾਂ ਦਾ, ਕੋਈ ਵੀ ਕਿਸੇ ਨੂੰ ਇਸ਼ਾਰਾ ਨਹੀਂ ਹੈ ਕਿ ਇਹ ਹਾਦਸਾ ਇੱਥੇ ਕੋਈ ਇੰਡੀਕੇਸ਼ਨ ਦੇਣਾ ਪਹਿਲੇ ਬਣਦਾ। ਔਰ ਜੇ ਦੱਸ ਦਈਏ ਕਿ ਹਾਈਵੇ ਅਥਾਰਟੀ ਨੇ ਕੋਈ ਇੰਡੀਕੇਸ਼ਨ ਨਾ ਕਿਸੇ ਚੌਂਕ ਵਿੱਚ ਲਗਾ ਕੇ ਰੱਖਿਆ, ਤਾਂ ਨਾ ਇੰਡੀਕੇਸ਼ਨ ਜਿਹੜਾ ਹੈ ਇਹਨਾਂ ਕੱਟਾਂ ਉੱਤੇ ਲਗਾਇਆ। ਹੁਣ ਇਸ ਕੱਟ ਦੇ ਉੱਤੇ ਦੱਸ ਦਈਏ ਕਿ ਜਿਵੇਂ ਸਕੂਟਰੀ ਵਾਲੇ ਆਉਂਦੇ ਆ, ਪਤਾ ਲੱਗਾ ਕਿੱਥੋਂ ਦੇ?
ਗਾਦੜੀਆਂ ਦੇ।
ਗਾਦੜੀਆਂ ਤੋਂ ਹੈ?
ਹਾਂਜੀ, ਹਾਂਜੀ।
ਔਰ ਦੋਵੇਂ ਪਰਿਵਾਰ ਦੇ ਮੈਂਬਰ ਹੀ ਇੱਕੋ ਪਰਿਵਾਰ ਦੇ?
ਦੋਵੇਂ।
ਸਕੂਟਰੀ ਉੱਤੇ ਹੀ ਦੋਵੇਂ?
ਹਾਂਜੀ, ਹਾਂਜੀ।
ਔਰ ਦੱਸ ਦਈਏ ਕਿ ਸਕੂਟਰੀ ਦੇ ਉੱਤੇ ਦੋਵੇਂ ਪਰਿਵਾਰ ਦੇ ਮੈਂਬਰ ਔਰ ਗਾਦੜੀਆਂ ਪਿੰਡ ਬਿਲਕੁਲ ਦੀਨਾਨਗਰ ਦੇ ਕੋਲ ਹੈ ਔਰ ਇਸ ਗਾਦੜੀਆਂ ਪਿੰਡ ਦੇ ਦੋਨੋਂ ਬਜ਼ੁਰਗ ਨੇ ਔਰ ਹਾਦਸਾ ਜਿਹੜਾ ਬੜਾ ਭਿਅੰਕਰ ਹੋ ਗਿਆ। ਔਰ ਦੱਸ ਦਈਏ ਕਿ ਇਹ ਤਸਵੀਰਾਂ ਇਸ ਵੇਲੇ ਰਾਵੀ ਚੌਂਕ ਦੀਆਂ ਨੇ, ਰਾਵੀ ਵਾਲੇ ਬਿਲਕੁਲ ਪੈਲਸ ਦੇ ਸਾਹਮਣੇ ਦੀਆਂ ਨੇ। ਔਰ ਫੇਰ ਦੱਸ ਦਈਏ ਕਿ ਕੱਟ ਜਿਵੇਂ ਤੁਸੀਂ ਆਹ ਗੱਡੀਆਂ ਆਉਂਦੀਆਂ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਇਸ ਤਰਫ ਤਸਵੀਰਾਂ ਜਿਹੜੀਆਂ ਉਹ ਕਵਰ ਕੀਤੀਆਂ ਜਾਣ ਕਿ ਆਹ ਗੱਡੀਆਂ ਆ ਰਹੀਆਂ ਔਰ ਜਿੱਥੇ ਆਪਾਂ ਖੜ੍ਹੇ ਆ, ਇਹ ਜਿੱਥੇ ਆਪਾਂ ਖੜ੍ਹੇ ਆ, ਇਹ ਕੱਟ ਹੈ। ਇਸ ਕੱਟ ਤੋਂ ਲੋਕ ਟਰਨ ਹੁੰਦੇ ਆ, ਕੋਈ ਇੱਧਰ ਕੋਈ ਇੱਧਰ। ਜਿਵੇਂ ਪੁਲਿਸ ਦੀ ਗੱਡੀ ਵੀ ਪਹੁੰਚ ਗਈ ਆ, ਪੁਲਿਸ ਦੀ ਗੱਡੀ ਵੀ ਪਹੁੰਚ ਗਈ ਆ ਔਰ ਹੁਣ ਸੇਫਟੀ ਜਿਹੜੀ ਆ ਉਹ ਕੀਤੀ ਜਾਵੇਗੀ ਔਰ ਇਹ ਵੇਖਿਆ ਜਾਵੇਗਾ ਮੌਕਾ, ਜਿਵੇਂ ਹਾਦਸਾ ਬਹੁਤ ਵੱਡਾ ਹੈ ਔਰ ਪਬਲਿਕ ਵੀ ਇਕੱਠੀ ਹੋਈ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਹੋ ਕੇ ਇਹ ਤਸਵੀਰਾਂ ਬਿਲਕੁਲ ਸਾਂਝੀਆਂ ਕੀਤੀਆਂ ਜਾਣ। ਔਰ ਦੱਸਦੇ ਆ ਕਿ ਗਾਦੜੀਆਂ ਪਿੰਡ ਤੋਂ ਨੇ ਔਰ ਦੋਨੋਂ ਬਜ਼ੁਰਗ ਜੋੜਾ ਇਹ ਇੱਧਰੋਂ ਆ ਰਹੇ ਸੀ। ਇਹ ਕੌਣ ਨੇ ਪਰਿਵਾਰ ਦੇ, ਕਿਹੜੇ ਪਰਿਵਾਰ ਦੇ ਮੈਂਬਰ ਨੇ, ਅਜੇ ਕੋਈ ਜਾਣਕਾਰੀ ਨਹੀਂ ਮਿਲ ਸਕੀ। ਲੇਕਿਨ ਫਿਲਹਾਲ ਦੱਸ ਦਈਏ ਕਿ ਦੀਨਾਨਗਰ ਦੇ ਕੋਲ ਲੋਕਲ ਪਿੰਡ ਗਾਦੜੀਆਂ ਮੁਖੇ ਆ ਔਰ ਗਾਦੜੀਆਂ ਤੋਂ ਪਰਿਵਾਰ ਆ, ਉਹਨਾਂ ਦੀ ਸਕੂਟਰੀ ਆ, ਇੱਕ ਸਕਾਰਪੀਓ ਗੱਡੀ ਜਿਹੜੀ ਆ ਹਾਈਵੇ ਤੇ ਤੇਜ਼ ਰਫ਼ਤਾਰ ਆਉਂਦੀ ਆ, ਤਾਂ ਜਦੋਂ ਸਕੂਟਰੀ ਜਿਹੜੀ ਆ ਉਹ ਉੱਥੋਂ ਟਰਨ ਕੀਤੀ ਜਾਂਦੀ ਆ, ਜਿਸ ਦੇ ਵਿੱਚ ਸਕਾਰਪੀਓ ਗੱਡੀ ਦੇ ਨਾਲ ਉਹਨਾਂ ਦੀ ਟੱਕਰ ਹੋ ਜਾਂਦੀ ਆ। ਹੁਣ ਸਕਾਰਪੀਓ ਹਾਈਵੇ ਤੇ ਜਾ ਰਹੀ ਆ, ਉਹ ਆਪਣੇ ਧਿਆਨ ਨਾਲ ਜਾ ਰਹੀ ਆ, ਲੇਕਿਨ ਇੱਥੇ ਕੋਈ ਇੰਡੀਕੇਸ਼ਨ, ਕੋਈ ਕੱਟ ਨਹੀਂ ਆ ਸਕਾਰਪੀਓ ਦਾ। ਇਸ ਦੇ ਵਿੱਚ ਬਿਲਕੁਲ ਵੀ ਨਹੀਂ ਲੱਗਦਾ ਕਿ ਕਿਸੇ ਤਰੀਕੇ ਨਾਲ ਉਸ ਦੀ ਗਲਤੀ ਹੋਵੇ। ਲੇਕਿਨ ਇਹ ਦੱਸ ਦਈਏ ਕਿ ਆਹ ਬ੍ਰੇਕਾਂ ਵੀ ਲੱਗੀਆਂ ਹੋਈਆਂ ਨੇ ਸਕਾਰਪੀਓ ਦੀਆਂ, ਦੂਰ ਲੰਬੀਆਂ ਬ੍ਰੇਕਾਂ ਨੇ ਔਰ ਕਿੱਥੋਂ ਤੱਕ ਉਹ ਬ੍ਰੇਕਾਂ ਲਗਾਉਂਦੀ ਗਈ ਆ ਸਕਾਰਪੀਓ ਔਰ ਇਹ ਗੱਡੀ ਆ। ਤਾਂ ਹੁਣ ਹਾਦਸਾ ਜਿਹੜਾ ਵਾ ਉਹ ਇੱਥੇ ਵਾਪਰਿਆ ਰਾਵੀ ਪੈਲਸ ਦੇ ਕੋਲ ਔਰ ਜਿਵੇਂ ਵੇਖਣ ਨੂੰ ਲੱਗ ਰਿਹਾ ਕਿ ਦੋਵੇਂ ਤੇ ਜੀ ਜਿਹੜੇ ਆ ਡੈੱਡ ਹੋ ਗਏ ਆ, ਦੋਵੇਂ ਡੈੱਡ ਹੋ ਗਈ ਆ ਦੋਵਾਂ ਦੀ। ਔਰ ਦੱਸ ਦਈਏ ਕਿ ਜਦੋਂ ਸਕਾਰਪੀਓ ਆਪਣੇ ਰੋਡ ਦੇ ਉੱਤੇ ਬਿਲਕੁਲ ਸਿੱਧੀ ਆ ਰਹੀ ਆ ਔਰ ਜਿਸ ਕਰਕੇ ਇਹ ਸਕੂਟਰੀ ਵਾਲਿਆਂ ਨੇ ਟਰਨ ਕਰਨ ਤੋਂ ਪਹਿਲਾਂ ਇੱਧਰ ਉੱਧਰ, ਕਈ ਵਾਰ ਕਈ ਚੀਜ਼ਾਂ ਇੱਥੇ ਟਰਨ ਕਰਦੀਆਂ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਸਾਨੂੰ ਮਿਲਦੇ ਆ ਜਿਨ੍ਹਾਂ ਦੇ ਐਕਸੀਡੈਂਟ ਇੱਥੇ ਹੁੰਦੇ ਆ। ਔਰ ਪਿਛਲੇ ਟਰਨ ਦਾ ਹਾਈਵੇ ਅਥਾਰਟੀ ਨੂੰ ਬੇਨਤੀ ਕਰਦੇ ਆ ਕਿ ਇਸ ਦੇ ਉੱਤੇ ਇੰਡੀਕੇਸ਼ਨ, ਕੋਈ ਲਾਈਟਾਂ ਕੱਟ ਬਣਾਉਣ ਤੋਂ ਪਹਿਲਾਂ ਔਰ ਪਹਿਲਾਂ ਕੋਈ ਨਾ ਕੋਈ ਇਸ਼ਾਰਾ ਜ਼ਰੂਰ ਹੋਣਾ ਚਾਹੀਦਾ ਕਿ ਇੱਥੇ ਕੱਟ ਬਣਨਾ ਚਾਹੀਦਾ, ਇੱਥੇ ਇੰਡੀਕੇਸ਼ਨ ਜਿਹੜਾ ਵਾ ਉਹ ਜ਼ਰੂਰ ਹੈ। ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।